ਤੁਸੀਂ ਦੇਖ ਰਹੇ ਹੋ ਆਰਪੀਐਨ ਨਿਊਜ਼ ਮੀਡੀਆ। ਦੋਸਤੋ, ਸਾਡੇ ਚੈਨਲ ਆਰਪੀਐਨ ਨਿਊਜ਼ ਮੀਡੀਆ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਨਵੀਂ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਹੁਸ਼ਿਆਰਪੁਰ ਦੇ ਪਿੰਡ ਭਾਮ ਨੇੜੇ ਪਿੰਡ ਮਨੋਲੀਆਂ ਵਿਖੇ ਢੰਡਾ ਗੋਤ ਜਠੇਰਿਆਂ ਦਾ ਛੱਤੀਵਾਂ ਸਾਲਾਨਾ ਮੇਲਾ ਬਹੁਤ ਧੂਮ-ਧਾਮ ਨਾਲ ਕਰਵਾਇਆ ਗਿਆ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ, ਵਿਧੀ ਅਨੁਸਾਰ ਪੂਜਾ ਕੀਤੀ ਗਈ, ਝੰਡਾ ਚੜ੍ਹਾਉਣ ਦੀ ਰਸਮ ਕੀਤੀ ਗਈ, ਸੰਗਤਾਂ ਦੇ ਭਲੇ ਲਈ ਅਰਦਾਸ ਕੀਤੀ ਗਈ। ਇਸ ਮੇਲੇ ਵਿੱਚ ਗਾਇਕ ਸੰਨੀ ਸਹਿਗਲ ਵੱਲੋਂ ਲਗਾਤਾਰ ਹਾਜ਼ਰੀਆਂ ਲਗਾਈਆਂ ਗਈਆਂ, ਅਤੁੱਟ ਲੰਗਰ ਵਰਤਾਏ ਗਏ। ਇਹ ਮੇਲਾ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਪ੍ਰਬੰਧਕਾਂ ਵੱਲੋਂ ਸਭ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਪ੍ਰਧਾਨ ਰੂਪ ਲਾਲ, ਵਾਈਸ ਪ੍ਰਧਾਨ ਚੇਅਰਮੈਨ ਰਮੇਸ਼ ਲਾਲ, ਕੈਸ਼ੀਅਰ ਮਨਜੀਤ ਸਿੰਘ, ਸਕੱਤਰ ਰਾਜਕੁਮਾਰ ਰਾਜੂ, ਸਲਾਹਕਾਰ ਗੁਰਦਿਆਲ ਸਿੰਘ, ਮੈਂਬਰ ਸਤੀਸ਼ ਕੁਮਾਰ, ਤਰਸੇਮ ਸਿੰਘ, ਦੀਪਕ ਕੁਮਾਰ, ਰਾਮ ਲਵਾਇਆ, ਬਲਵਿੰਦਰ ਕੁਮਾਰ, ਹਰ ਕ੍ਰਿਸ਼ਨ ਲਾਲ, ਦਿਲਰਾਜ ਸਿੰਘ, ਸਾਬਕਾ ਸਰਪੰਚ ਮਲਕੀਤ ਸਿੰਘ ਆਦਿ ਅਤੇ ਹੋਰ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਦੇਖੋ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਪ੍ਰੀਤ ਬੇਗਮਪੁਰੀ ਦੀ ਖਾਸ ਰਿਪੋਰਟ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈਕਾਰਾ ਢੰਡੇ ਗੋਤ ਜਠੇਰਿਆਂ ਦਾ ਬੋਲ।
ਜੀ, ਮੈਂ ਜੀ ਰਾਜੂ ਸਿੰਘਪੁਰੀਆ। ਅੱਜ ਢਾਂਡਾ ਗੋਤ ਜਠੇਰਿਆਂ ਦਾ ਮੇਲਾ ਚੌਦਾਂ ਤਰੀਕ ਪਹਿਲਾ ਸਰਾਧ ਜਿਹੜਾ ਕਿ ਮਨਾਇਆ ਜਾ ਰਿਹਾ ਹੈ, ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਜਿਸ ਵਿੱਚ ਪੰਜਾਬ ਦੇ ਮਸ਼ਹੂਰ ਸਿੰਗਰ ਸਨੀ ਸਹਿਗਲ ਜੀ ਪਹੁੰਚੇ ਹੋਏ ਆ, ਉਹ ਆਪਣੀ ਹਾਜ਼ਰੀ ਭਰ ਰਹੇ ਨੇ। ਤੇ ਉੱਥੇ ਹੀ ਸਾਡਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਰੂਪ ਲਾਲ ਜੀ ਤੇ ਵਾਈਸ ਪ੍ਰਧਾਨ ਸਾਡੇ ਰਮੇਸ਼ ਲਾਲ ਜੀ ਜੋਲਡਨ ਵਾਈਸ ਪ੍ਰਧਾਨ, ਤੇ ਉਹਨਾਂ ਦੇ ਨਾਲ ਬਾਕੀ ਸਮੂਹ ਸੰਗਤ, ਚੇਅਰਮੈਨ ਜੀ ਤੇ ਬਾਕੀ ਵੀ ਸਾਡੀ ਜਿੰਨੀ ਸਾਰੀ ਪ੍ਰਬੰਧਕ ਕਮੇਟੀ ਆ, ਬੜੇ ਹੀ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੀ ਆ। ਤਕਰੀਬਨ ਮੇਰੇ ਹਿਸਾਬ ਨਾਲ ਸਨ ਨੱਬੇ ਸੰਨ ਤੋਂ ਇਹ ਇਸੇ ਤਰ੍ਹਾਂ ਚੱਲੇ ਆ ਰਹੇ ਨੇ ਤੇ ਪਹਿਲਾਂ ਜਿਹੜੀ ਜਗ੍ਹਾ ਸੀ, ਬਹੁਤ ਸਾਰੀ ਜਗ੍ਹਾ ਖਰੀਦੀ ਆ। ਹੁਣ ਸਾਡਾ ਇੱਕ ਪ੍ਰਬੰਧਕ ਕਮੇਟੀ ਦਾ ਬਹੁਤ ਹੀ ਵਧੀਆ ਫੈਸਲਾ ਆ ਕਿ ਅਸੀਂ ਜਿਹੜੀ ਆਉਣ ਵਾਲੇ ਸਮੇਂ ਵਿੱਚ ਇੱਕ ਸ਼ੈੱਡ ਤਿਆਰ ਕਰੀਏ ਤੇ ਸ਼ੈੱਡ ਵਾਸਤੇ ਅਸੀਂ ਜਿਹੜੀ ਸੇਵਾ ਹੈ ਅੱਜ ਤੋਂ ਸ਼ੁਰੂ ਇਕੱਠੀ ਕਰਨੀ ਕਰ ਰਹੇ ਹਾਂ। ਉੱਥੇ ਸਾਡੇ ਰਮੇਸ਼ ਲਾਲ ਜੀ, ਸਾਡੇ ਰੂਪ ਲਾਲ ਜੀ ਪ੍ਰਧਾਨ ਸਾਹਿਬ, ਉਹਨੇ ਵੀ ਪੰਜਾਹ ਹਜ਼ਾਰ ਰੁਪਇਆ ਕਿਹਾ। ਸਾਡੇ ਕੈਸ਼ੀਅਰ ਸਾਹਿਬ, ਸਰਪੰਚ ਸਾਹਿਬ ਮਨਜੀਤ ਸਿੰਘ ਜੀ, ਉਹਨੇ ਵੀ ਸਾਨੂੰ ਪੰਜਾਹ ਹਜ਼ਾਰ ਰੁਪਇਆ ਕਿਹਾ ਤੇ ਬਾਕੀ ਵੀ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ, ਜਿੰਨੇ ਸਾਡੇ ਐਨ ਆਰ I ਵੀ ਬਾਹਰ ਵਿਦੇਸ਼ਾਂ ਵਿੱਚ ਬੈਠੇ ਆ, ਕਿ ਆਪਾਂ ਇੱਥੇ ਸ਼ੈੱਡ ਬਣਾਉਣੀ ਆ ਤੇ ਜ਼ਰੂਰ ਜਿੰਨੀ ਵੀ ਸੇਵਾ ਹੋ ਸਕਦੀ ਆ ਉਹ ਸਾਡੇ ਅਕਾਊਂਟ ਦੇ ਵਿੱਚ ਜ਼ਰੂਰ ਭੇਜਣ ਤੇ ਜਿਹੜੀ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਸ਼ੈੱਡ ਤਿਆਰ ਕਰ ਸਕੀਏ।
ਸੰਗਤਾਂ ਕਿੰਨੀਆਂ ਕੁ ਪਹੁੰਚੀਆਂ ਅੱਜ?
ਸੰਗਤਾਂ ਤਕਰੀਬਨ ਤਕਰੀਬਨ ਬਹੁਤ ਦੂਰ ਦਰਾਡੇ ਤੋਂ ਸ਼ਾਮ ਤੱਕ ਸੰਗਤਾਂ ਆਉਂਦੀਆਂ ਰਹਿੰਦੀਆਂ ਜੀ। ਤਕਰੀਬਨ ਛੇ ਸੱਤ ਵਜੇ ਤੱਕ ਸੰਗਤਾਂ ਆਉਂਦੀਆਂ ਰਹਿੰਦੀਆਂ ਮੱਥਾ ਟੇਕਣ। ਸਵੇਰ ਤੋਂ ਸ਼ੁਰੂ ਹੋ ਜਾਂਦੀਆਂ ਆ, ਕਾਫੀ ਸੰਗਤਾਂ ਆਣ ਕੇ ਚੱਲ ਵੀ ਜਾਂਦੀਆਂ ਆ ਤੇ ਕਾਫੀ ਤਕਰੀਬਨ ਸ਼ਾਮ ਤੱਕ ਹੀ ਰਹਿੰਦੀਆਂ।
ਸਮੂਹ ਸੰਗਤਾਂ ਦਾ ਸਹਿਯੋਗ ਨਾਲ ਮੇਲਾ ਕਰਵਾਇਆ ਜਾਂਦਾ ਜੀ?
ਹਾਂਜੀ, ਇਹ ਜਿਹੜਾ ਮੇਲਾ ਆ ਹਰ ਸਾਲ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ, ਨਗਰ ਦੇ ਨਗਰ ਦੇ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ। ਜਿੱਥੇ ਜਿੱਥੇ ਵੀ ਸਾਡੇ ਢਾਂਡਾ ਗੋਤ ਜਠੇਰਿਆਂ ਦੇ ਸਾਡੇ ਵੀਰ ਭਰਾ ਵਸਦੇ ਆ ਜਾਂ ਸਾਡੇ ਐਨ ਆਰ I ਵੀਰ ਵਸਦੇ ਆ, ਉਹਨਾਂ ਦੇ ਪਿਆਰ ਸਦਕਾ ਇਹ ਮੇਲਾ ਜਾ- ਕਰਵਾਇਆ ਜਾ ਰਿਹਾ, ਉਹਨਾਂ ਦੇ ਸਹਿਯੋਗ ਸਦਕਾ ਹੁੰਦਾ ਹੈ।
ਮੈਂ ਪ੍ਰਧਾਨ ਰੂਪ ਲਾਲ ਜੀ ਢਾਂਡਾ, ਸਾਰੀ ਪ੍ਰਬੰਧਕ ਕਮੇਟੀ ਨੇ ਮੈਨੂੰ ਪ੍ਰਧਾਨ ਚੁਣਿਆ ਔਰ ਮੇਰੇ ਨਾਲ ਹੱਥ ਮੋਢੇ ਨਾਲ ਮੋਢਾ ਦੇ ਕੇ ਸਾਰੀ ਪਬਲਿਕ, ਸਾਰੀ ਸੰਗਤ, ਸਾਰੀ ਕਮੇਟੀ ਸਾਥ ਦੇ ਰਹੀ ਆ ਔਰ ਬਹੁਤ ਵਧੀਆ ਕੰਮ ਹੋ ਰਿਹਾ। ਆਉਣ ਵਾਲੇ ਸਮੇਂ ਵਿੱਚ ਪਰਮਾਤਮਾ ਇੱਕ ਵੱਧ ਕਰਾਵੇ।
ਠੀਕ ਹੈ।
ਬਹੁਤ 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 ਧੰਨਵਾਦ ਆ ਪ੍ਰੈਸ ਰਿਪੋਰਟਰਾਂ ਦਾ।